ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਾਂਗੇ ਮੰਗਲ ਗ੍ਰਹਿ ਬਾਰੇ। ਮੰਗਲ ਕੀ ਹੈ? ਮੰਗਲ ਹੈ ਤੁਹਾਡਾ ਬਲੱਡ, ਮੰਗਲ ਹੈ ਤੁਹਾਡਾ ਪਰਾਕਰਮ, ਮੰਗਲ ਹੈ ਤੁਹਾਡਾ ਕੰਮ ਕਰਨ ਦੀ ਸ਼ਕਤੀ, ਮੰਗਲ ਤੁਹਾਡੀ ਕੰਮ ਕਰਨ ਦੀ ਸ਼ਮਤਾ, ਮੰਗਲ ਹੈ ਤੁਹਾਡੀ ਐਨਰਜੀ ਤੇ ਤੁਹਾਡੀ ਹਿੰਮਤ। ਇਸ ਦਾ ਕਾਰਕ ਹੈ ਜਿਹੜਾ ਉਹ ਮੰਗਲ ਗ੍ਰਹਿ ਹੈ। ਕੁੰਡਲੀ ਦੇ ਵਿੱਚ ਮੰਗਲ ਦਾ ਸਟਰੋਂਗ ਹੋਣਾ ਬਹੁਤ ਜ਼ਰੂਰੀ ਹੈ। ਜੇ ਮੰਗਲ ਤੁਹਾਡਾ ਕਮਜ਼ੋਰ ਹੈ ਤਾਂ ਇਸ ਦੇ ਕੀ ਲੱਛਣ ਨੇ ਤੇ ਕਿਹੜੇ ਵੈਦਿਕ ਉਪਾਅ ਕਰਕੇ ਆਪਾਂ ਮੰਗਲ ਨੂੰ ਮਜ਼ਬੂਤ ਕਰ ਸਕਦੇ ਹਾਂ, ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਪੂਰੀ ਜਾਣਕਾਰੀ ਦੇਵਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਤੁਹਾਡੀ ਕੁੰਡਲੀ ਦੇ ਵਿੱਚ ਮੰਗਲ ਦੀ ਕੀ ਪੋਜੀਸ਼ਨ ਹੈ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਸਵਾਗਤ ਹੈ ਤੁਹਾਡਾ ਮੇਰੇ YouTube channel ਜੋਤਿਸ਼ ਗਿਆਨ ਵਿੱਚ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਜੇਕਰ ਤੁਸੀਂ ਮੇਰੇ ਚੈਨਲ ਤੇ ਅੱਜ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਤਾਂ ਜੋ ਮੇਰੀਆਂ ਆਉਣ ਵਾਲੀਆਂ ਨਵੀਆਂ ਵੀਡੀਓਜ਼ ਦੇਖ ਸਕੋ। ਤੇ ਹੁਣ ਗੱਲ ਕਰਦੇ ਆਪਾਂ ਮੰਗਲ ਗ੍ਰਹਿ ਬਾਰੇ। 4 ਨੰਬਰ ਦੀ ਰਾਸ਼ੀ ਕਰਕ ਰਾਸ਼ੀ ਦੇ ਵਿੱਚ ਮੰਗਲ ਹਮੇਸ਼ਾ ਨੀਚ ਦਾ ਹੁੰਦਾ ਹੈ। ਇਸ ਦੇ ਵਿੱਚ ਨੀਚ ਦਾ ਕਿਉਂ ਹੁੰਦਾ ਹੈ? ਮੰਗਲ ਹੈ ਜਿਹੜਾ ਇਹ ਅਗਨੀ ਤੱਤਵ ਦੀ ਰਾਸ਼ੀ ਦਾ ਕਾਰਕ ਹੈ। ਮੰਗਲ 1 ਨੰਬਰ ਦੀ ਰਾਸ਼ੀ ਤੇ 8 ਨੰਬਰ ਦੀ ਰਾਸ਼ੀ ਹੈ ਜਿਹੜੀ ਮੰਗਲ ਦੀ ਆਪਣੀ ਰਾਸ਼ੀ ਹੈ, ਤੇ 10 ਨੰਬਰ ਦੀ ਰਾਸ਼ੀ ਮਕਰ ਦੇ ਵਿੱਚ ਮੰਗਲ ਉੱਚ ਦਾ ਮੰਨਿਆ ਜਾਂਦਾ ਹੈ। ਕਰਕ ਦੇ ਵਿੱਚ ਮੰਗਲ ਨੀਚ ਦਾ ਕਿਉਂ ਹੁੰਦਾ ਹੈ? ਕਿਉਂਕਿ ਚੰਦਰਮਾ ਦੀ ਰਾਸ਼ੀ ਹੈ ਤੇ ਜਲ ਤੱਤਵ ਦੀ ਰਾਸ਼ੀ ਹੈ। ਜਦੋਂ ਵੀ ਜਲ ਤੱਤਵ ਦੀ ਰਾਸ਼ੀ ਕਰਕ ਦੇ ਵਿੱਚ ਮੰਗਲ ਜਾਵੇਗਾ ਤਾਂ ਨੀਚ ਦਾ ਹੋ ਜਾਏਗਾ, ਕਿਉਂਕਿ ਮੰਗਲ ਹੈ ਜਿਹੜਾ ਇਹ ਅਗਨੀ ਤੱਤਵ ਦੀ ਰਾਸ਼ੀ ਦਾ ਕਾਰਕ ਹੈ। ਤੇ 10 ਨੰਬਰ ਦੀ ਰਾਸ਼ੀ ਹੈ ਜਿਹੜੀ ਉਹ ਮਕਰ ਰਾਸ਼ੀ ਹੈ ਜਿਹੜੀ ਉਹ ਪ੍ਰਿਥਵੀ ਤੱਤਵ ਦੀ ਰਾਸ਼ੀ ਹੈ, ਮਤਲਬ ਭੂਮੀ ਤੱਤਵ ਦੀ ਰਾਸ਼ੀ, ਕਿਉਂਕਿ ਮੰਗਲ ਵੀ ਧਰਤੀ ਦਾ ਕਾਰਕ ਗ੍ਰਹਿ ਮੰਨਿਆ ਗਿਆ। ਤਾਂ 10 ਨੰਬਰ ਦੀ ਰਾਸ਼ੀ ਦੇ ਵਿੱਚ ਜਦੋਂ ਵੀ ਮਕਰ ਰਾਸ਼ੀ ਦੇ ਵਿੱਚ ਮੰਗਲ ਜਾਵੇਗਾ ਤਾਂ ਉੱਚ ਦਾ ਹੋਵੇਗਾ, ਤੇ ਜਦੋਂ ਵੀ ਕਰਕ ਰਾਸ਼ੀ ਦੇ ਵਿੱਚ ਮੰਗਲ ਤੁਹਾਡੀ ਕੁੰਡਲੀ ਦੇ ਵਿੱਚ ਹੈ ਤਾਂ ਮੰਗਲ ਨੀਚ ਦਾ ਹੋਵੇਗਾ। 1 ਨੰਬਰ ਦੀ ਰਾਸ਼ੀ ਹੈ ਮੇਸ਼ ਤੇ 8 ਨੰਬਰ ਦੀ ਰਾਸ਼ੀ ਵ੍ਰਿਸ਼ਚਿਕ, ਇਹਨਾਂ ਦੇ ਵਿੱਚ ਮੰਗਲ ਹੈ ਜਿਹੜਾ ਉਹ ਸਵਗ੍ਰਹੀ ਹੈ। ਜੇ ਇੱਥੇ ਵੀ ਤੁਹਾਡਾ ਮੰਗਲ ਹੈ ਤਾਂ ਬਹੁਤ ਵਧੀਆ, ਸਵਗ੍ਰਹੀ ਮੰਗਲ ਹਮੇਸ਼ਾ ਹੀ ਸ਼ੁਭ ਫਲ ਦਿੰਦਾ ਹੈ। ਕਾਲ ਪੁਰਸ਼ ਦੀ ਕੁੰਡਲੀ ਦੇ ਵਿੱਚ 1 ਨੰਬਰ ਦੀ ਰਾਸ਼ੀ ਹੈ ਜਿਹੜੀ ਮੇਸ਼ ਤੇ 8 ਨੰਬਰ ਦੀ ਰਾਸ਼ੀ ਵ੍ਰਿਸ਼ਚਿਕ ਦੇ ਵਿੱਚ ਮੰਗਲ ਹਮੇਸ਼ਾ ਸ਼ੁਭ ਫਲ ਦਿੰਦਾ ਹੈ, ਪਹਿਲੇ ਹਾਊਸ ਦੇ ਵਿੱਚ ਤੇ 8ਵੇਂ ਹਾਊਸ ਦੇ ਵਿੱਚ। ਵੈਸੇ 8ਵੇਂ ਹਾਊਸ ਦੇ ਵਿੱਚ ਸਾਰੇ ਗ੍ਰਹਿਾਂ ਨੂੰ ਵਧੀਆ ਨਹੀਂ ਮੰਨਿਆ ਜਾਂਦਾ, ਲੇਕਿਨ ਮੰਗਲ ਤੇ ਸ਼ਨੀ ਇਹ ਇੱਥੇ ਬੈਸਟ ਰਿਜ਼ਲਟ ਦਿੰਦੇ ਨੇ। ਮੈਂ ਇੱਕ ਦੋ ਡਾਕਟਰ ਦੀਆਂ ਕੁੰਡਲੀਆਂ ਵੀ ਚੈੱਕ ਕਰ ਚੁੱਕੀ ਹਾਂ, ਉਹਨਾਂ ਦੀ ਕੁੰਡਲੀ ਦੇ ਵਿੱਚ ਵੀ 8 ਨੰਬਰ ਦੇ ਵਿੱਚ 8ਵੇਂ ਹਾਊਸ ਦੇ ਵਿੱਚ ਜਦੋਂ ਵੀ ਮੰਗਲ ਹੁੰਦਾ ਤਾਂ ਵਧੀਆ ਸਰਜਨ ਬਣ ਸਕਦੇ ਨੇ। ਸਰਜਨ ਲਈ ਬਹੁਤ ਵਧੀਆ, ਪੁਲਿਸ ਦੇ ਲਈ ਬਹੁਤ ਵਧੀਆ ਇੱਥੇ ਮੰਗਲ ਜਿਹੜਾ ਕਾਰਕ ਹੈ। ਵੈਸੇ ਇੱਕ ਗ੍ਰਹਿ ਦੇ ਸਟਰੋਂਗ ਹੋਣ ਨਾਲ ਆਪਾਂ ਲਾਈਫ ਦੇ ਵਿੱਚ ਸਕਸੈਸ ਨਹੀਂ ਕਰ ਸਕਦੇ। ਮੰਗਲ ਨੂੰ ਵੀ ਜਿਹੜੀ ਆ ਪਾਵਰ ਨਾਲ ਗੁਰੂ ਦੀ ਚਾਹੀਦੀ ਹੈ ਤੇ ਸੂਰਜ ਦੀ ਚਾਹੀਦੀ ਹੈ। ਜੇ ਤੁਹਾਡੀ ਕੁੰਡਲੀ ਦੇ ਵਿੱਚ ਗੁਰੂ ਵੀ ਮਜ਼ਬੂਤ ਹੈ, ਸੂਰਜ ਦੀ ਵੀ ਮਜ਼ਬੂਤ ਹੈ, ਫੇਰ ਹੀ ਤੁਸੀਂ ਲਾਈਫ ਦੇ ਵਿੱਚ ਸਕਸੈਸ ਕਰ ਸਕਦੇ ਹੋ। ਮੰਗਲ ਜੇ ਵਧੀਆ ਹੋਊਗਾ ਤਾਂ ਤੁਸੀਂ ਮਤਲਬ ਪ੍ਰਾਪਰਟੀ ਦਾ ਕੰਮ ਕਰ ਸਕਦੇ ਹੋ, ਤੁਹਾਡਾ ਪ੍ਰਾਪਰਟੀ ਦਾ ਕੰਮ ਬਹੁਤ ਵਧੀਆ ਚੱਲੇਗਾ। ਜਦੋਂ ਵੀ ਤੁਸੀਂ ਕੋਈ ਜ਼ਮੀਨ ਦਾ ਲੈਣ ਦੇਣ ਕਰੋਗੇ ਤਾਂ ਉਸ ਦੇ ਵਿੱਚ ਤੁਹਾਨੂੰ ਵਾਧਾ ਹੋਏਗਾ। ਹੋਟਲ ਦਾ ਕੰਮ ਵਧੀਆ ਕਰ ਸਕਦੇ ਹੋ, ਸਰਜਨ ਵਧੀਆ ਬਣ ਸਕਦੇ ਹੋ, ਪੁਲਿਸ ਦੇ ਵਿੱਚ ਵਧੀਆ ਕੰਮ ਤੁਸੀਂ ਕਰ ਸਕਦੇ ਹੋ। ਇਹਨਾਂ ਕੰਮਾਂ ਦੇ ਵਿੱਚ ਜਿਹੜਾ ਮੰਗਲ ਹਮੇਸ਼ਾ ਹੀ ਸਕਸੈਸ। ਜੇਕਰ ਤੁਹਾਡੀ ਕੁੰਡਲੀ ਦੇ ਵਿੱਚ ਮੰਗਲ ਨੀਚ ਹੈ ਤਾਂ ਤੁਸੀਂ ਟੈਨਸ਼ਨ ਨਹੀਂ ਲੈਣੀ। ਮੰਗਲ ਨੀਚ ਦਾ ਕੋਈ ਇਸ ਤਰ੍ਹਾਂ ਪ੍ਰੋਬਲਮ ਨਹੀਂ ਦਿੰਦਾ ਕਿ ਕੁੰਡਲੀ ਦੇ ਵਿੱਚ ਮੰਗਲ ਨੀਚ ਹੈ ਤਾਂ ਤੁਹਾਨੂੰ ਲਾਈਫ ਦੇ ਵਿੱਚ ਪ੍ਰੋਬਲਮਾਂ ਹੀ ਦੇਵੇਗਾ।
ਪ੍ਰੋਬਲਮ ਮੰਗਲ ਕਦੋਂ ਦੇਵੇਗਾ? ਜੇ ਮੰਗਲ ਦੀ ਮਹਾਦਸ਼ਾ ਚੱਲੇਗੀ ਜਾਂ ਮੰਗਲ ਦੀ ਅੰਤਰਦਸ਼ਾ ਚੱਲੇਗੀ ਜਾਂ ਮੰਗਲ ਦੇ ਨਾਲ ਕੇਤੂ ਦਾ ਮੇਲ ਹੋਏਗਾ, ਫਿਰ ਹੀ ਮੰਗਲ ਪ੍ਰੋਬਲਮ ਦਿੰਦਾ ਹੈ। ਇਸ ਤਰ੍ਹਾਂ ਨਹੀਂ ਕਿ ਤੁਹਾਡੀ ਕੁੰਡਲੀ ਦੇ ਵਿੱਚ ਜੇ ਮੰਗਲ ਨੀਚ ਹੈ ਤਾਂ ਤੁਹਾਨੂੰ ਟੈਨਸ਼ਨ ਹੋ ਜਾਏਗੀ, ਕਿਸੇ ਨੇ ਕਿਹਾ ਕਿ ਮੰਗਲ ਨੀਚ ਹੈ ਤਾਂ ਤੁਹਾਨੂੰ ਪ੍ਰੋਬਲਮ ਹੀ ਦੇਵੇਗਾ, ਇਸ ਤਰ੍ਹਾਂ ਨਹੀਂ ਹੁੰਦਾ। ਜੇ ਮੰਗਲ ਤੁਹਾਡੀ ਕੁੰਡਲੀ ਦੇ ਵਿੱਚ ਉੱਚ ਹੈ ਤਾਂ ਤੁਹਾਨੂੰ ਪ੍ਰੋਫਿਟ ਹੀ ਦੇਵੇਗਾ, ਇਸ ਤਰ੍ਹਾਂ ਵੀ ਨਹੀਂ ਹੁੰਦਾ। ਦੇਖੋ, ਉਸ ਦੇ ਲਈ ਜਿਹੜੀ ਮੰਗਲ ਦੀ ਮਹਾਦਸ਼ਾ ਚੱਲਣੀ ਜ਼ਰੂਰੀ ਹੈ, ਫੇਰ ਹੀ ਉਹ ਤੁਹਾਨੂੰ ਲਾਭ ਦੇਵੇਗਾ ਤੇ ਫੇਰ ਹੀ ਤੁਹਾਨੂੰ ਹਾਨੀ ਦੇਵੇਗਾ। ਵਾਸਤੂ ਸ਼ਾਸਤਰ ਦੇ ਵਿੱਚ ਜਿਹੜੀ ਮੰਗਲ ਦੀ ਦਿਸ਼ਾ ਹੈ ਉਹ ਮੰਨੀ ਗਈ ਹੈ ਸਾਊਥ। ਜੇਕਰ ਤੁਹਾਡੇ ਘਰ ਦੇ ਵਿੱਚ ਸਾਊਥ ਦਿਸ਼ਾ ਵਧੀਆ ਹੈ, ਮਤਲਬ ਸਾਊਥ ਦੀ ਇੱਕ ਤਾਂ ਦਿਸ਼ਾ ਉੱਚੀ ਹੋਣੀ ਚਾਹੀਦੀ ਹੈ, ਇੱਕ ਦੂਸਰਾ ਸਾਊਥ ਦੀ ਦਿਸ਼ਾ ਦੇ ਵਿੱਚ ਪਾਣੀ ਨਹੀਂ ਹੋਣਾ ਚਾਹੀਦਾ। ਸਾਊਥ ਦੀ ਦਿਸ਼ਾ ਹਮੇਸ਼ਾ ਹੈਵੀ ਹੋਣੀ ਚਾਹੀਦੀ ਹੈ, ਬਲੈਕ ਕਲਰ ਉੱਥੇ ਨਹੀਂ ਹੋਣਾ ਚਾਹੀਦਾ। ਭਾਰੀਆਂ ਚੀਜ਼ਾਂ ਆਪਾਂ ਸਾਊਥ ਦੀ ਦਿਸ਼ਾ ਵਿੱਚ ਰੱਖ ਸਕਦੇ ਹਾਂ। ਜਿਨ੍ਹਾਂ ਦੀ ਵੀ ਸਾਊਥ ਦੀ ਦਿਸ਼ਾ ਬੈਸਟ ਹੋਏਗੀ ਉਹਨਾਂ ਨੂੰ ਮੰਗਲ ਵਧੀਆ ਰਿਜ਼ਲਟ ਦੇਵੇਗਾ। ਲੇਕਿਨ ਆਪਾਂ ਨੂੰ ਘਰ ਵੀ ਉਸੇ ਤਰ੍ਹਾਂ ਦਾ ਹੀ ਮਿਲਦਾ ਜਿਸ ਤਰ੍ਹਾਂ ਦੀ ਆਪਣੀ ਕੁੰਡਲੀ ਦੇ ਵਿੱਚ ਮੰਗਲ ਹੁੰਦਾ। ਜੇ ਤੁਹਾਡਾ ਕੁੰਡਲੀ ਦੇ ਵਿੱਚ ਮੰਗਲ ਨੀਚ ਹੈ ਜਾਂ ਮੰਗਲ ਤੇ ਮਤਲਬ ਦ੍ਰਿਸ਼ਟੀ ਪੈ ਰਹੀ ਹੈ ਕਿਸੇ ਐਂਟੀ ਗ੍ਰਹਿਾਂ ਦੀ, ਤਾਂ ਤੁਹਾਡੇ ਘਰ ਦੇ ਵਿੱਚ ਕਿੰਨਾ ਵੀ ਤੁਸੀਂ ਵਾਸਤੂ ਦੇ ਅਨੁਸਾਰ ਘਰ ਪਾਇਆ ਹੋਏਗਾ, ਕੋਈ ਨਾ ਕੋਈ ਕਮੀ ਹੈ ਜਿਹੜੀ ਸਾਊਥ ਦਿਸ਼ਾ ਦੇ ਵਿੱਚ ਜ਼ਰੂਰ ਹੋਈ ਹੋਏਗੀ। ਮੰਗਲ ਨੂੰ ਸਟਰੋਂਗ ਕਰਨ ਦੇ ਲਈ ਤੁਸੀਂ ਕੀ ਕਰ ਸਕਦੇ ਹੋ, ਆਪਣੇ ਘਰ ਦੀ ਜੋ ਸਾਊਥ ਦਿਸ਼ਾ ਹੈ ਉਸ ਦੇ ਵਿੱਚ ਰੈੱਡ ਕਲਰ ਦਾ ਬਲਬ ਲਗਾ ਸਕਦੇ ਹੋ, ਰੈੱਡ ਕਲਰ ਕਰ ਸਕਦੇ ਹੋ। ਇਸ ਦੇ ਨਾਲ ਮੰਗਲ ਨੂੰ ਜਿਹੜੇ ਮਜ਼ਬੂਤੀ ਮਿਲਦੀ ਹੈ। ਪਾਣੀ ਨਹੀਂ ਰੱਖਣਾ ਸਾਊਥ ਦਿਸ਼ਾ ਦੇ ਵਿੱਚ। ਕੋਈ ਡੱਗ ਬਣਿਆ ਤੁਹਾਡੇ ਉਹ ਗਲਤ ਹੈ, ਕੋਈ ਟਾਇਲਟ ਬਣੀ ਹੈ। ਜੇਕਰ ਜਿਨ੍ਹਾਂ ਦੀ ਕੁੰਡਲੀ ਦੇ ਵਿੱਚ ਮੰਗਲ ਖਰਾਬ ਹੁੰਦਾ ਤਾਂ ਉਹਨਾਂ ਦੇ ਘਰ ਦੇ ਵਿੱਚ ਸਾਊਥ ਦਿਸ਼ਾ ਦੇ ਵਿੱਚ ਟਾਇਲਟ ਜ਼ਰੂਰ ਹੁੰਦੀ ਹੈ। ਜੋ 2025 ਸਾਲ ਚੱਲ ਰਿਹਾ, ਇਹ ਵੀ ਮੰਗਲ ਦਾ ਸਾਲ ਹੈ। ਜਿਨ੍ਹਾਂ ਦੇ ਵੀ ਕੁੰਡਲੀ ਦੇ ਵਿੱਚ ਮੰਗਲ ਦੀ ਪੋਜੀਸ਼ਨ ਸਹੀ ਨਹੀਂ ਸੀ ਜਾਂ ਮੰਗਲ ਦੇ ਕਿਸੇ ਐਂਟੀ ਗ੍ਰਹਿਾਂ ਨਾਲ ਯੁਤੀ ਸੀ ਜਾਂ ਮੰਗਲ ਕੁੰਡਲੀ ਦੇ ਵਿੱਚ ਨੀਚ ਦਾ ਸੀ ਜਾਂ ਮੰਗਲ ਦੀ ਤਾਂ ਮਹਾਦਸ਼ਾ ਵੀ ਮੰਗਲ ਦੀ ਹੀ ਚੱਲੀ ਹੋਈ ਸੀ ਤੇ ਮੰਗਲ ਕੁੰਡਲੀ ਦੇ ਵਿੱਚ ਮਤਲਬ ਮੰਗਲ ਦੀ ਪੋਜੀਸ਼ਨ ਸਹੀ ਨਹੀਂ ਸੀ, ਤਾਂ ਉਹਨਾਂ ਨੂੰ ਇਸ ਸਾਲ ਦੇ ਵਿੱਚ ਜ਼ਿਆਦਾ ਪ੍ਰੋਬਲਮਾਂ ਆਈਆਂ ਹੋਣਗੀਆਂ। ਜਿਨ੍ਹਾਂ ਦਾ ਵੀ 1 ਨੰਬਰ ਦਾ ਲਗਨ ਹੈ, ਮਤਲਬ ਮੇਸ਼ ਲਗਨ, ਤੇ 8 ਨੰਬਰ ਦਾ ਲਗਨ ਵ੍ਰਿਸ਼ਚਿਕ ਲਗਨ ਹੈ, ਉਹਨਾਂ ਨੂੰ ਖਾਸ ਕਰ ਨਾਨ ਵੈਜ ਤੋਂ ਜਿਹੜਾ ਪਰਹੇਜ਼ ਕਰਨਾ ਚਾਹੀਦਾ ਹੈ, ਕਿਉਂਕਿ ਮੰਗਲ ਕਾਰਕ ਹੈ 1 ਨੰਬਰ ਦਾ ਤੇ 8 ਨੰਬਰ ਦਾ, ਤੇ ਜਦੋਂ ਵੀ ਉਹ ਮਤਲਬ ਨਾਨ ਵੈਜ ਖਾਣਗੇ ਤਾਂ ਉਹਨਾਂ ਨੂੰ ਪ੍ਰੋਬਲਮਾਂ ਆਉਣਗੀਆਂ। ਉਹਨਾਂ ਨੂੰ ਸਿਹਤ ਸੰਬੰਧੀ ਵੀ ਆ ਸਕਦੀਆਂ ਨੇ, ਧਨ ਸੰਬੰਧੀ ਵੀ ਆ ਸਕਦੀਆਂ ਨੇ, ਕੋਰਟ ਕਚਹਿਰੀ ਦੇ ਜਿਹੜੇ ਨੇ ਝਗੜੇ ਵੀ ਹੋ ਸਕਦੇ ਨੇ। ਮੰਗਲ ਨੂੰ ਮਜ਼ਬੂਤ ਕਰਨ ਦੇ ਲਈ ਤੁਸੀਂ ਆਪਣੇ ਸਭ ਤੋਂ ਪਹਿਲਾਂ ਆਪਣੇ ਭਰਾਵਾਂ ਦੇ ਨਾਲ ਬਹੁਤ ਵਧੀਆ ਰਿਲੇਸ਼ਨ ਰੱਖੋ। ਜਿਨ੍ਹਾਂ ਦੇ ਵੀ ਆਪਣੇ ਭਰਾਵਾਂ ਦੇ ਨਾਲ ਰਿਲੇਸ਼ਨ ਵਧੀਆ ਨੇ ਤਾਂ ਸਮਝੋ ਉਹਨਾਂ ਦਾ ਮੰਗਲ ਮਜ਼ਬੂਤ ਹੈ ਕੁੰਡਲੀ ਦੇ ਵਿੱਚ। ਜੇ ਆਪਾਂ ਭਰਾਵਾਂ ਦਾ ਕੋਈ ਹੱਕ ਰੱਖਾਂਗੇ, ਆਪਣੇ ਵੱਡੇ ਜਾਂ ਛੋਟੇ ਭਰਾ ਦਾ ਹੱਕ ਖਾਵਾਂਗੇ ਤਾਂ ਮੰਗਲ ਖਰਾਬ ਹੁੰਦਾ ਹੈ। ਤੇ ਜਿਨ੍ਹਾਂ ਨੇ ਵੀ ਇਸ ਤਰ੍ਹਾਂ ਕਰਿਆ ਤਾਂ ਉਹਨਾਂ ਦੇ ਬੱਚਿਆਂ ਤੇ ਜ਼ਰੂਰ ਗਲਤ ਅਸਰ ਪੈਂਦਾ। ਮੰਗਲ ਦੇ ਨਾਲ ਨਾਲ ਕੇਤੂ ਖਰਾਬ ਹੋ ਜਾਂਦਾ ਤੇ ਬੱਚੇ ਨੇ ਜਿਹੜੇ ਉਹਨਾਂ ਦੇ ਗਲਤ ਰਸਤੇ ਤੇ ਜ਼ਰੂਰ ਪੈਂਦੇ ਨੇ। ਇਹ ਤੁਸੀਂ ਆਪਣੇ ਆਸ-ਪਾਸ ਵੀ ਦੇਖਿਆ ਹੋਵੇਗਾ।
ਤੇ ਹੁਣ ਗੱਲ ਕਰਦੇ ਹਾਂ ਆਪਾਂ ਮੰਗਲ ਨੂੰ ਮਜ਼ਬੂਤ ਕਰਨ ਦੇ ਲਈ ਆਪਾਂ ਕਿਹੜੇ ਉਪਾਅ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਆਪਣੇ ਘਰ ਦੀ ਜਿਹੜੀ ਸਾਊਥ ਦਿਸ਼ਾ ਹੈ ਉਸ ਨੂੰ ਠੀਕ ਕਰੋ। ਜੇਕਰ ਸਾਊਥ ਦੇ ਦਿਸ਼ਾ ਵਿੱਚ ਟਾਇਲਟ ਹੈ ਤਾਂ ਉਸ ਨੂੰ ਢੱਕ ਕੇ ਰੱਖੋ, ਬੰਦ ਰੱਖੋ। ਸਾਊਥ ਦਿਸ਼ਾ ਦੇ ਵਿੱਚ ਪਾਣੀ ਜ਼ਿਆਦਾ ਨਾ ਰੱਖੋ। ਟੂਟੀਆਂ ਨੇ ਜੇਕਰ ਤੁਹਾਡੇ ਸਾਊਥ ਦਿਸ਼ਾ ਦੇ ਵਿੱਚ, ਫਿਰ ਵੀ ਤੁਹਾਡੇ ਧਨ ਹਾਨੀ ਦੇ ਜਿਹੜੇ ਯੋਗ ਨੇ ਉਹ ਬਣ ਜਾਂਦੇ ਨੇ। ਤੇ ਦੂਸਰਾ ਤੁਸੀਂ ਕੀ ਕਰ ਸਕਦੇ ਹੋ, ਹਨੂਮਾਨ ਚਾਲੀਸਾ ਕਰ ਸਕਦੇ ਹੋ। ਆਪਣੀ ਸਾਊਥ ਦਿਸ਼ਾ ਨੂੰ ਠੀਕ ਰੱਖਣ ਲਈ ਤੁਸੀਂ ਰੈੱਡ ਕਲਰ ਉੱਥੇ ਕਰ ਸਕਦੇ ਹੋ ਜਾਂ ਰੈੱਡ ਕਲਰ ਦਾ ਮਤਲਬ ਬਲਬ ਵੀ ਲਗਾ ਸਕਦੇ ਹੋ। ਤੇ ਦੂਸਰਾ ਤੁਸੀਂ ਹਨੂਮਾਨ ਚਾਲੀਸਾ ਕਰ ਸਕਦੇ ਹੋ। ਗਊਸ਼ਾਲਾ ਦੇ ਵਿੱਚ ਗੁੜ ਮੰਗਲਵਾਰ ਦੇ ਦਿਨ ਤੁਸੀਂ ਦਾਨ ਕਰ ਸਕਦੇ ਹੋ। ਬਾਂਦਰਾਂ ਨੂੰ ਕੁਛ ਨਾ ਕੁਛ ਖਾਣ ਨੂੰ ਪਾਉਂਦੇ ਰਹੋ, ਇਸ ਦੇ ਨਾਲ ਮੰਗਲ ਤੇ ਸੂਰਜ ਦੋਨੋਂ ਨੇ ਜਿਹੜੇ ਉਹ ਮਜ਼ਬੂਤ ਹੁੰਦੇ ਨੇ। ਮੰਗਲ ਨੂੰ ਮਜ਼ਬੂਤ ਕਰਨ ਲਈ ਰੈੱਡ ਕਲਰ ਦਾ ਰੁਮਾਲ ਆਪਣੇ ਕੋਲ ਰੱਖ ਸਕਦੇ ਹੋ ਤੇ ਨਾਲ ਤੁਸੀਂ ਮੰਗਲਵਾਰ ਦੇ ਦਿਨ ਮਿੱਠੀ ਰੋਟੀ ਬਣਾ ਕੇ ਹਨੂਮਾਨ ਦੇ ਮੰਦਿਰ ਚੜਾ ਸਕਦੇ ਹੋ। ਜੇ ਮਿੱਠੀ ਰੋਟੀ ਨਹੀਂ ਬਣਾ ਸਕਦੇ ਤਾਂ ਮਿਠਾਈ ਤੁਸੀਂ ਲਗਾਤਾਰ ਮੰਗਲਵਾਰ ਨੂੰ ਧਾਰਮਿਕ ਥਾਂ ਤੇ ਜਾਂ ਹਨੂਮਾਨ ਜੀ ਦੇ ਮੰਦਿਰ ਚੜਾਉਣੀ ਸਟਾਰਟ ਕਰੋ। ਤੇ ਨਾਲ ਹੀ ਤੁਸੀਂ ਕੀ ਕਰ ਸਕਦੇ ਹੋ, ਬੂੰਦੀ ਜ਼ਰੂਰ ਚੜਾਇਆ ਕਰੋ। ਬੂੰਦੀ ਵੀ ਹਨੂਮਾਨ ਜੀ ਦੇ ਜਦੋਂ ਆਪਾਂ ਚੜਾਉਂਦੇ ਹਾਂ ਤਾਂ ਇਸ ਦੇ ਨਾਲ ਵੀ ਮੰਗਲ ਹੈ ਜਿਹੜਾ ਉਹ ਸਟਰੋਂਗ ਹੁੰਦਾ ਹੈ। ਤੇ ਨਾਲ ਆਪਾਂ ਕਰ ਸਕਦੇ ਹਾਂ ਮੰਗਲ ਨੂੰ ਮਜ਼ਬੂਤ ਕਰਨ ਦੇ ਲਈ ਤੁਸੀਂ ਇੱਟਾਂ ਧਾਰਮਿਕ ਸਥਾਨ ਤੇ ਦਾਨ ਕਰ ਸਕਦੇ ਹੋ। ਜੇਕਰ ਤੁਹਾਨੂੰ ਘਰ ਬਣਾਉਣ ਦੇ ਵਿੱਚ ਕੋਈ ਪ੍ਰੋਬਲਮ ਆ ਰਹੀ ਹੈ, ਤੁਸੀਂ ਘਰ ਬਣਾਉਣਾ ਚਾਹੁੰਦੇ ਹੋ, ਤਾਂ ਤੁਸੀਂ ਇੱਟਾਂ ਮੰਗਲਵਾਰ ਦੇ ਦਿਨ 7 ਇੱਟਾਂ ਕਿਸੇ ਵੀ ਧਾਰਮਿਕ ਸਥਾਨ ਤੇ, ਜਿੱਥੇ ਵੀ ਮਤਲਬ ਕੰਮ ਚੱਲ ਰਿਹਾ ਹੈ, ਜਿੱਥੇ ਕੋਈ ਬਿਲਡਿੰਗ ਬਣ ਰਹੀ ਹੈ ਧਾਰਮਿਕ, ਤਾਂ ਉੱਥੇ ਤੁਸੀਂ ਇੱਟਾਂ ਦਾ ਦਾਨ ਕਰ ਸਕਦੇ ਹੋ। ਆਪਣੇ ਮੰਗਲ ਨੂੰ ਹੋਰ ਵਧੀਆ ਬਣਾਉਣ ਦੇ ਲਈ ਤੁਸੀਂ ਖੂਨਦਾਨ ਕੈਂਪ ਦੇ ਵਿੱਚ ਦਾਨ ਕਰ ਸਕਦੇ ਹੋ, ਬਲੱਡ ਵੀ ਦਾਨ ਕਰ ਸਕਦੇ ਹੋ, ਤੁਸੀਂ ਪੈਸੇ ਦਾ ਵੀ ਦਾਨ ਕਰ ਸਕਦੇ ਹੋ। ਜੇਕਰ ਤੁਸੀਂ ਫਰੂਟ ਦਿੰਦੇ ਹੋ ਉੱਥੇ ਤਾਂ ਉਹ ਵੀ ਤੁਹਾਡੇ ਲਈ ਬੈਸਟ ਜਿਹੜੀ ਰੈਮੇਡੀ ਹੈ। ਫਰੂਟ ਦੇ ਵਿੱਚ ਤੁਸੀਂ ਐਪਲ ਦੇ ਸਕਦੇ ਹੋ। ਐਪਲ ਦੇਣਾ ਸਭ ਤੋਂ ਬੈਸਟ ਹੈ ਤੇ ਮੰਗਲ ਨੂੰ ਸਟਰੋਂਗ ਕਰਦਾ ਹੈ। ਜੇਕਰ ਤੁਹਾਨੂੰ ਮੰਗਲ ਗ੍ਰਹਿ ਨਾਲ ਸੰਬੰਧਿਤ ਪ੍ਰੋਬਲਮਾਂ ਚੱਲ ਰਹੀਆਂ ਨੇ ਤਾਂ ਜਿਹੜੇ ਮੈਂ ਤੁਹਾਨੂੰ ਉਪਾਅ ਦੱਸੇ ਨੇ ਇਹ ਤੁਸੀਂ ਕਰਕੇ ਦੇਖੋ, ਤੁਹਾਨੂੰ 100% ਰਿਜ਼ਲਟ ਇਹਦੇ ਮਿਲਣਗੇ। ਇਸ ਤਰ੍ਹਾਂ ਨਹੀਂ ਕਿ ਤੁਸੀਂ ਅੱਜ ਕਰਿਆ, ਇੱਕ ਮੰਗਲਵਾਰ ਕਰਿਆ, ਅੱਗੇ ਨਹੀਂ ਕਰਿਆ। ਇਹ ਤੁਸੀਂ 2 ਤੋਂ 3 ਮਹੀਨੇ, ਜ਼ਿਆਦਾ ਜ਼ਿਆਦਾ 6 ਮਹੀਨੇ ਤੁਸੀਂ ਲਗਾਤਾਰ ਜਦੋਂ ਇਹ ਉਪਾਅ ਕਰੋਗੇ ਤਾਂ ਤੁਹਾਨੂੰ ਰਿਜ਼ਲਟ ਨੇ ਜਿਹੜੇ 100% ਮਿਲਣਗੇ। ਕਰਕੇ ਦੇਖੋ, ਫਾਇਦਾ ਤੁਹਾਨੂੰ ਜ਼ਰੂਰ ਹੋਵੇਗਾ। ਜਿਨ੍ਹਾਂ ਦੀ ਵੀ ਮੇਸ਼ ਰਾਸ਼ੀ ਹੈ ਜਾਂ ਮੇਸ਼ ਲਗਨ ਹੈ, ਤਾਂ ਮੇਸ਼ ਰਾਸ਼ੀ 2026 ਦੇ ਵਿੱਚ ਇਹਨਾਂ ਸਾਲ ਹੈ ਜਿਹੜਾ ਕਿਵੇਂ ਦਾ ਰਹੇਗਾ, ਇਸ ਤੇ ਆਪਾਂ ਵੀਡੀਓ ਪਾ ਚੁੱਕੇ ਹਾਂ। ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਸਾਰੀਆਂ ਰਾਸ਼ੀਆਂ ਤੇ ਵੀਡੀਓ ਜਿਹੜੀ ਉਹ ਪਾਵਾਂਗੇ। ਜੇਕਰ ਤੁਸੀਂ ਉਹ ਵੀਡੀਓ ਨਹੀਂ ਦੇਖੀ ਤਾਂ ਵੀਡੀਓ ਵਾਚ ਜ਼ਰੂਰ ਕਰਿਓ। ਤੁਸੀਂ ਜੋਤਿਸ਼ ਨਾਲ ਸੰਬੰਧਿਤ ਹੋਰ ਵੀਡੀਓ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਆਪਾਂ ਤੁਹਾਨੂੰ ਵਾਸਤੂ ਦੇ ਹਿਸਾਬ ਨਾਲ, ਤਿੱਥੀਆਂ ਦੇ ਹਿਸਾਬ ਨਾਲ ਤੇ ਗ੍ਰਹਿਾਂ ਦੇ ਹਿਸਾਬ ਨਾਲ ਨਵੀਂ ਜਾਣਕਾਰੀ ਦਿੰਦੇ ਰਹਾਂਗੇ। ਜੇਕਰ ਤੁਹਾਡਾ ਕੋਈ ਸਵਾਲ ਹੈ ਤਾਂ ਤੁਸੀਂ ਕਮੈਂਟਾਂ ਦੇ ਵਿੱਚ ਪੁੱਛ ਸਕਦੇ ਹੋ, ਮੈਂ ਤੁਹਾਡੇ ਕਮੈਂਟ ਦਾ ਰਿਪਲਾਈ ਜ਼ਰੂਰ ਕਰਦੀ ਹਾਂ। ਜੇ ਤੁਸੀਂ ਪਰਸਨਲੀ ਆਪਣੇ ਬਾਰੇ ਕੁਝ ਪੁੱਛਣਾ ਚਾਹੁੰਦੇ ਹੋ ਤਾਂ ਦਿੱਤੇ ਗਏ ਨੰਬਰ ਤੇ ਕੰਟੈਕਟ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਦੇਖਣ ਲਈ ਧੰਨਵਾਦ।